ਜਥੇਦਾਰਾਂ ਨੂੰ ਲਗਾਉਣ ਹਟਾਉਣ ਉਹਨਾਂ ਦਾ ਅਧਿਕਾਰ ਖੇਤਰ ਉਹਨਾਂ ਦੀ ਉਪਜੀਵਕਾ ਇਹਦਾ ਸਾਰਾ ਇੱਕ ਸੰਵਿਧਾਨ ਵਿਧੀ ਵਿਵਧਾਨ ਹੋਵੇ ਜਥੇਦਾਰ ਇੱਕ ਧੜੇ ਦਾ ਨਾ ਹੋਵੇ ਇੱਕ ਪਾਰਟੀ ਦਾ ਨਾ ਹੋਵੇ ਪੰਛ ਦਾ ਹੋਵੇ ਤੇ ਤਾਂ ਹੀ ਉਹਨਾਂ ਦਾ ਮਾਨ ਸਨਮਾਨ ਕਾਇਮ ਰਹਿ ਸਕਦਾ ਜਿੰਨਾ ਚਿਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਦੀ ਉਸਤ ਬਣਾਈ ਕੀਤੀ ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ ਉਹਨਾਂ ਚਿਰ ਇਹ ਜਥੇਦਾਰ ਠੀਕ ਰਹੇ ਔਰ ਜਦੋਂ ਇਹਨਾਂ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਭਾਵੇਂ ਕਿ ਉੱਥੇ ਵੀ ਥੋੜੀ ਨਰਮਾਈ ਵਰਤੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਥੀਆਂ ਦੇ ਸਿਆਸੀ ਗੁਨਾਹਾਂ ਨੂੰ ਦਰਕਨਾਰ ਕਰਦੇ ਹੋਏ ਕੇਵਲ ਧਾਰਮਿਕ ਸਜ਼ਾ ਲਾਈ ਧਾਰਮਿਕ ਗੁਨਾਹਾਂ ਦੀ ਧਾਰਮਿਕ ਸਜ਼ਾ ਸਿਆਸੀ ਗੁਨਾਹਾਂ ਦੀ ਸਿਆਸੀ ਸਜ਼ਾ ਹੁੰਦੀ ਹੈ ਪਰ ਫਿਰ ਵੀ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਪਾ ਸਰਲ ਸੀ ਉਹਨਾਂ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਇਹ ਹੋਣਾ ਸੀ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼ਰਮਣੀ ਕਮੇਟੀ ਜਥੇਦਾਰਾਂ ਨੂੰ ਲਿਹਾਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰਦੀ ਗਧੇ ਤੇ ਬਿਠਾ ਕੇ ਆ ਜਿਹੜਾ ਅੱਜ ਹਰਪ੍ਰੀਤ ਸਿੰਘ ਦਾ ਹਸਰ ਹੋ ਰਿਹਾ ਤੁਹਾਡੇ ਸਾਹਮਣੇ ਆ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਬਣਾਈ ਆ ਪਹਿਲਾਂ ਉਹਨਾਂ ਬਾਰੇ ਤਾਂ ਨਰੀਖਣ ਕਰ ਲੋ ਉਹਨਾਂ ਦੀ ਪੜਤਾਲ ਕੌਣ ਕਰੂਗਾ ਰਗੂਜੀਤ ਸਿੰਘ ਵਿਰਕ ਸਾਡੇ ਹਰਿਆਣਾ ਤੋਂ ਕਰਨਾਲ ਤੋਂ ਜਿਹੜਾ ਬਾਦਲ ਪਰਿਵਾਰ ਦਾ ਖਾਸਮ ਖਾਸ ਉਹ ਤਾਂ ਕਾਲਤਖਤ ਸਾਹਿਬ ਦਾ ਤਨਖਈਆ ਉਹਨੂੰ ਕਮੇਟੀ ਚ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਵੱਡਾ ਗੁਨਾਹ ਕੀਤਾ ਕਾਰਜ ਕਰਨੀ ਨੇ ਜਿਹੜਾ ਕਾਲਤਖਤ ਸਾਹਿਬ ਦਾ ਤਨਖਈਆ ਉਸ ਵੇਲੇ ਸੌਦਾ ਸਾਧੀਆਂ ਹਾਜ਼ਰੀਆਂ ਭਰਦਾ ਰਿਆ ਉਹਦੇ ਮਾਫੀ ਨਾਮੇ ਚ ਸਾਰਾ ਜਿਹੜਾ ਅਸੀਂ ਸਾਥ ਉਹਨੇ ਬਦਲਾ ਦਾ ਦਿੱਤਾ ਫਿਰ ਦਲਜੀਤ ਸਿੰਘ ਭਿੰਡਰ ਜੋ ਹਿਮਾਚਲ ਤੋਂ ਉਹ ਵੀ ਵੱਡੇ ਗੁਨਾਹਾਂ ਦਾ ਭਾਗੀਦਾਰ ਉਥੇ ਜਿਹੜੇ ਫਰਾਡ ਦੇ ਪਰਚੇ ਹੋਏ ਸਾਰਾ ਕੁਝ ਇਹ ਜਿਹੜੇ ਖੁਦ ਇਸ ਹਮਾਮ ਚ ਨੰਗੇ ਆ ਉਹ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਉਹ ਆਪਣਾ ਪੜਤਾਲ ਕਰਨਗੇ ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਨਾ ਅਸੀਂ ਪੰਥ ਵੱਲੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਚੀਫ ਖਾਲਸਾ ਦੀਵਾਨ ਪੰਥਕ ਜਥੇਬੰਦੀਆਂ ਮੈਂ ਸਭ ਨੂੰ ਅਪੀਲ ਕਰਾਂਗਾ ਤਾਲਮੇਲ ਅੱਜ ਹੀ ਕਰਕੇ ਅਸੀਂ ਇੱਕ ਪੰਜ ਮੈਂਬਰੀ ਜਾਂ 11 ਮੈਂਬਰੀ ਕਮੇਟੀ ਅੱਜ ਕੱਲ ਦੇ ਵਿੱਚ ਹੀ ਐਲਾਨ ਕਰਾਂਗੇ ਜਿਹੜੀ ਬਾਦਲਾਂ ਦਾ ਲੇਖਾ ਜੋਖਾ ਸ਼੍ਰੋਮਣੀ ਕਮੇਟੀ ਦਾ ਵੀ ਲੇਖਾ ਜੋਖਾ ਕਰੇਗੀ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਪੰਥ ਦੇ ਨਾਲ ਜੋ ਧਰੋਹ ਕਮਾਇਆ ਵਾ ਕੌਮ ਦੇ ਨਾਲ ਧਰੋਹ ਕਮਾਇਆ ਵਾ ਇਹਨਾਂ ਦਾ ਲੇਖਾ ਜੋਖਾ ਵੀ ਜਿਹੜਾ ਉਹ ਕਮੇਟੀ ਕਰੇਗੀ ਜਿਸ ਤਰੀਕੇ ਨਾਲ ਇਹਨਾਂ ਨੇ ਅੱਜ ਜਥੇਦਾਰਾਂ ਤੇ ਪੜਤਾਲੀਆ ਕਮੇਟੀ ਬਣਾ ਦਿੱਤੀ ਹੈ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਨਾਲੇ ਉਹਦੇ 'ਚ ਉਹ ਲੋਕ ਪਾਏਗੇ ਜਿਹੜੇ ਖੁਦ ਇਸ ਹਮਾਮ 'ਚ ਨੰਗੇ ਆ ਤਨਖਾਈ ਇਹ ਅਕਾਲ ਤਖਬ ਸਾਹਿਬ ਦੇ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਔਰ ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਹੈਗਾ ਇਸ ਚੀਜ਼ ਦਾ ਭਾਵੇਂ ਕਿ ਸਾਡੇ ਵਿਚਾਰਧਾਰਕ ਵਖਰੇਵੇਂ ਰਹੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ ਦੂਸਰਿਆਂ ਨਾਲ ਉਹਨਾਂ ਨੇ ਹਮੇਸ਼ਾ ਬਾਦਲਾਂ ਦਾ ਸਾਥ ਦਿੱਤਾ। ਹੁਣ ਆ ਕੇ ਪੰਥ ਦੇ ਦਬਾਅ 'ਗੇ ਉਹਨਾਂ ਨੂੰ ਇਹ ਫੈਸਲਾ ਜਿਹੜਾ ਅਸੀਂ ਕਰਨਾ ਪਿਆ ਜਿਹੜਾ ਬਾਦਲਾਂ ਨੂੰ ਮਨਜ਼ੂਰ ਨਹੀਂ ਆ। ਉਹਨਾਂ ਦੇ ਦਲ ਨੂੰ ਮਨਜ਼ੂਰ ਨਹੀਂ ਆ ਇਹਦੇ ਤੇ ਸਗੋਂ ਗਿਆਨੀ ਰਗਵੀਰ ਸਿੰਘ ਉਹਨਾਂ ਨੂੰ ਚਾਹੀਦਾ ਕਿ ਉਹ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੀ ਬਣਾਈ ਜਿਸ ਦੇ ਅੰਦਰ ਕਿ ਬਹੁਤ ਸਾਰਾ ਤਲਖੀ ਵੀ ਪੈਦਾ ਹੋਈ ਕਮੇਟੀ ਦੇ ਅੰਦਰ ਮੈਂਬਰਾਂ ਨੇ ਵਿਰੋਧ ਵੀ ਕੀਤਾ ਇਹਨੂੰ ਜਥੇਦਾਰ ਰਗਵੀਰ ਸਿੰਘ ਨੂੰ ਰੱਦ ਕਰਨੀ ਚਾਹੀਦੀ ਹੈ ਤਿੰਨ ਮੈਂਬਰੀ ਕਮੇਟੀ ਤੇ ਖੁਦ ਕਮੇਟੀ ਪੰਥ ਦੀ ਪ੍ਰਵਾਨਤ ਬਣਾਉਣੀ ਚਾਹੀਦੀ ਹੈ ਜੇਕਰ ਇਸ ਤੇ ਉੱਤੇ ਕੋਈ ਗੱਲਬਾਤ ਵੀ ਕਰਨੀ ਹੈ ਜਿੰਨਾ ਚਿਰ ਬਾਦਲਾਂ ਦੀ ਹਾਂ ਚ ਹਾਂ ਉਹਨਾਂ ਚਿਰ ਜਥੇਦਾਰ ਵੀ ਚੰਗੇ ਪਹਿਲਾਂ ਵੀ ਜਿਵੇਂ ਇਸ ਤਰ੍ਹਾਂ ਇਹਨਾਂ ਨੇ ਜਥੇਦਾਰ ਰਣਜੀਤ ਸਿੰਘ ਨੂੰ 1999 ਚ ਹਟਾਇਆ ਸੀਗਾ ਉਸੇ ਤਰੀਕੇ ਨਾਲ ਅੱਜ ਇਹ ਜਿਹੜੀ ਗੱਲ ਆ ਭਾਵੇਂ ਕਿ ਉਹਨਾਂ ਦੀ ਤੇ ਇਹਨਾਂ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ ਇਹਨਾਂ ਨੇ ਬਾਦਲਾਂ ਦੀ ਹਮੇਸ਼ਾ ਪੋਸਤ ਪਣਾਈ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆ ਹੁਣ ਸੰਗਤਾਂ ਦੇ ਦਬਾਅਗੇ ਇਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਸਾਡੇ ਵਿਚਾਰਧਾਰਕ ਵਖਰੇਵੇਂ ਵੀ ਆ ਭਾਵੇਂ ਪਰ ਇਸ ਧੱਕੇਸ਼ਾਹੀ ਬੇਇਨਸਾਫੀ ਦੇ ਅਸੀਂ ਖਿਲਾਫ ਆ ਬਿਲਕੁਲ ਨਜ਼ਾਇਜ਼ ਮੰਗਾ ਮੈਂ ਦਾ ਸਖਤ ਵਿਰੋਧ ਕਰਦਾ ਭਾਈ ਨਰੈਣ ਸਿੰਘ ਚੌੜਾ ਪੰਥ ਲਈ ਜਿਹਨੇ ਜ਼ਿਲ੍ਹਾ ਕਟੀਆਂ ਤਸ਼ੱਦਦ ਚ ੱਲਿਆ ਇੱਕ ਸੰਘਰਸ਼ੀ ਸਿੱਖ ਆ ਉਹਦੇ ਜਜ਼ਬਾਤ ਜਿਹੜੇ ਭੜਕੇ ਕੰਟਰੋਲ ਨਹੀਂ ਹੋਇਆ ਜਿਸ ਕਰਕੇ ਉਹਨੇ ਇਹ ਘਟਨਾ ਜਿਹੜੀ ਕੀਤੀ ਆ ਭਾਵੇਂ ਅਸੀਂ ਇਸ ਘਟਨਾ ਨੂੰ ਜਸਟੀਫਾਈ ਨਹੀਂ ਕਰਦੇ ਪਰ ਮੈਂ ਨਾਲ ਹੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਕੋਈ ਵੀ ਅੱਜ ਵੀ ਅਪੀਲ ਕਰਦਾ ਗੁਰੂ ਰਾਮਦਾਸ ਦੇ ਦਰ ਤੇ ਖੜ ਕੇ ਕਿ ਕੋਈ ਵੀ ਕਿਤੇ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇਸ ਤਰ੍ਹਾਂ ਦਾ ਜਸਮਾਨੀ ਹਮਲਾ ਨਾ ਕਰੇ ਕਿਉਂਕਿ ਜਦੋਂ ਅਸੀਂ ਜਸਮਾਨੀ ਹਮਲਾ ਕਰਕੇ ਕਿਸੇ ਨੂੰ ਇਸ ਦੁਨੀਆ ਤੋਂ ਤੋੜ ਦਿੰਨੇ ਆ ਤੂੰ ਆਪਣੇ ਹਸਰ ਕਿਵੇਂ ਦੇਖੇਗਾ ਸੁਖਬੀਰ ਸਿੰਘ ਬਾਦਲ ਦੀ ਲੰਬੀ ਉਮਰ ਹੋਵੇ ਮੈਂ ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਦਾ ਕਿ ਉਹ ਆਪਣਾ ਹਸਰ ਆਪਣਾ ਪਤਨ ਜਿਵੇਂ ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਅਖੀਰ ਚ ਪੰਜ ਵਾਰ ਦਾ ਚੀਫ ਮਨਿਸਟਰ ਲੰਬੀ ਆਪਣੇ ਹਲਕੇ ਤੋਂ ਹਾਰ ਕੇ ਜਹਾਨ ਤੋਂ ਕੂਚ ਕੀਤਾ ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਜੋ ਪੰਥ ਤੇ ਪੰਜਾਬ ਨਾਲ ਧਰੋਹ ਕਮਾਇਆ ਵਾ ਉਹਦਾ ਹਸਰ ਖੁਦ ਲੰਬੀ ਉਮਰ ਭੋਗ ਕੇ ਦੇਖ ਕੇ ਜਾਵੇ ਇਸ ਕਰਕੇ ਮੇਰੀ ਅਪੀਲ ਆ ਕਿ ਕੋਈ ਵੀ ਉਹਨਾਂ ਤੇ ਜਸਮਾਨੀ ਹਮਲਾ ਨਾ ਕਰੇ ਉਹਨਾਂ ਨੂੰ ਆਪਣਾ ਹਸਰ ਵੇਖਣ ਵਾਸਤੇ ਜੋ ਪੰਥ ਤੇ ਪੰਜਾਬ ਨਾਲ ਉਹਨਾਂ ਨੇ ਧਰੋਹ ਕਮਾਇਆ ਉਹਨੂੰ ਉਹ ਜ਼ਰੂਰ ਆਪਣੇ ਅੱਖੀਂ ਦੇਖ ਕੇ ਜਾਣ ਕੇ ਉਹਨਾਂ ਦਾ ਹਸਰ ਜਿਹੜਾ ਪੰਥ ਦੇ ਮੈਂ ਤਾਂ ਹੀ ਅਪੀਲ ਕਰਦਾ ਦੁਨੀਆ ਦੇ ਕਿਸੇ ਕੋਨੇ 'ਚ ਰੋ ਕਿਸੇ ਧੜੇ ਚ ਰੋ ਕਿਸੇ ਪਾਰਟੀ ਚ ਰੋ ਆਪਣੇ ਪੰਥ ਤੇ ਆਪਣੇ ਪੰਜਾਬ ਤੇ ਆਪਣੇ ਭਾਈਚਾਰੇ ਦੇ ਨਾਲ ਆਪਣੀ ਧਰਤੀ ਆਪਣੇ ਲੋਕਾਂ ਦੇ ਨਾਲ ਕਦੇ ਗਦਾਰੀ ਨਾ ਕਰੋ ਜਿਹੜੇ ਵੀ ਇਸ ਤਰ੍ਹਾਂ ਦੀ ਗਦਾਰੀ ਕਰਦੇ ਉਹਨਾਂ ਦਾ ਹਸਰ ਆਹੀ ਹੁੰਦਾ ਵਾ ਇਹੀ ਮੈਂ ਸਾਰੇ ਪੰਥ ਨੂੰ ਕੌਮ ਨੂੰ ਅਪੀਲ ਕਰਦਾ ਬਿਕਰਮਜੀਤਿਆ ਕਹਿੰਦੇ ਨੇ ਕਿ ਨਰੈਨ ਸਿੰਘ ਜੋੜਾ ਪਾਕਿਸਤਾਨ ਤੋਂ ਟ੍ਰੇਨ ਹੋ ਕੇ ਆਏ ਨੇ ਪਾਕਿਸਤਾਨ ਨਾਲ ਸੰਬੰਧ ਨੇ ਉਹਨਾਂ ਦੇ ਐਸਐਸ ਦੇ ਨਾਲ ਸੰਬੰਧ ਦੇ ਦੇਖੋ ਜਿਹੜਾ ਬਿਕਰਮ ਸਿੰਘ ਜੀਤਿਆ ਕਹਿੰਦਾ ਮਾਝੇ ਦਾ ਆਪੇ ਬਣਿਆ ਜਰਨੈਲ ਉਹਨੇ ਜਾਂ ਤੇ ਉਹਨਾਂ ਨਾਲ ਉਹਦੀ ਮੁਲਾਕਾਤ ਕਰਾਈ ਹੋਊਗੀ ਜਾ ਉਹਨੇ ਟ੍ਰੇਨਿੰਗ ਸੈਂਟਰ ਚ ਉਹਨੂੰ ਭਰਤੀ ਕਰਾਇਆ ਹੋਊਗਾ ਇਹ ਸਾਰੀਆਂ ਜਿਹੜੀਆਂ ਬੇਫਾਲਤੂ ਗੱਲਾਂ ਬਿਕਰਮ ਸਿੰਘ ਮਜੀਠੀਆ ਕਰਦੇ ਆ ਹਮੇਸ਼ਾ ਇਹਨਾਂ ਨੇ ਪਹਿਲਾਂ ਵੀ ਜੋ ਕੁਝ ਕੀਤਾ ਇਹ ਪਹਿਲਾਂ ਬੰਦੀ ਸਿੰਘਾਂ ਨੂੰ ਅਤਵਾਦੀ ਕਹਿੰਦੇ ਰਹੇ ਤੇ ਹੁਣ ਜਦੋਂ ਵੇਖਿਆ ਪੰਥ ਤੇ ਪੰਜਾਬ ਚ ਉਹਨਾਂ ਦਾ ਮਲਿਆ ਮੇਟ ਹੋ ਗਿਆ ਵਾ ਪੈਰਾਂ ਥੱਲੇ ਸਿਆਸੀ ਜ਼ਮੀਨ ਖਿਸਕ ਗਈ ਆ ਤੇ ਹੁਣ ਬੰਦੀ ਸਿੰਘਾਂ ਵਾਸਤੇ ਦਸਖਤ ਵੀ ਕਰਾਉਂਦੇ ਆ ਤੇ ਹੁਣ ਗਾਂ ਮੀਬੀ ਸ਼ਾਇਦ ਸਾਡੀ ਪੰਥ ਜੀ ਕਿਤੇ ਜੜ ਲੱਗ ਜੇ ਪਰ ਪੰਥ ਦੀ ਕੁਰਬਾਨੀ ਕਰਨ ਵਾਲੇ ਯੋਧੇ ਜਿਹੜੇ ਅੱਜ ਵੀ ਬੰਦੀ ਸਿੰਘ ਉਹਨਾਂ ਦੀ ਰਿਹਾਈ ਲਈ ਅਸੀਂ ਦਿਨ ਰਾਤ ਅਰਦਾਸ ਵੀ ਕਰਦੇ ਆਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਆਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਉਹਨਾਂ ਨੂੰ ਅਤਵਾਦੀ ਵੱਖਵਾਦੀ ਕਹਿੰਦੇ ਰਹੇ ਆ ਵਿਕਰਮ ਮਜੀਠੀਏ ਵਰਗੇ ਤੇ ਉਹਨਾਂ ਦੇ ਸਾਥੀ ਸੁਖਵੀਰ ਸਿੰਘ ਬਾਦਲ ਵਰਗੇ ਉਹਨਾਂ ਦਾ ਹਸਰ ਤੁਸੀਂ ਦੇਖ ਰਹੇ ਉਹਨਾਂ ਨੂੰ ਪੰਥ ਤੇ ਕੌਮ ਜਿਹੜਾ ਪੰਜਾਬ ਆ ਉਹ ਪਛਾਣੇ ਮੈਂ ਧੰਨਵਾਦ ਕਰਦਾ ਸਿੱਖ ਜਥੇਬੰਦੀਆਂ ਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜੋ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਦੇ ਚੇਅਰਮੈਨ ਭਾਈ ਮਨਜੀਤ ਸਿੰਘ ਭੋਮਾ ਆਪਣੇ ਸਾਥੀਆਂ ਸਮੇਤ ਇੱਥੇ ਆਏ ਆ ਤੇ ਭਾਈ ਮੋਹਨ ਸਿੰਘ ਜੀ ਜਿਹੜੇ ਪੰਥਕ ਬੁਲਾਰੇ ਦਮਦਮੀ ਟਕਸਾਲ ਭਾਈ ਜਰਨੈਲ ਸਿੰਘ ਸਕੀਰਾ ਜਿਹੜੇ ਪੰਥਕ ਆਗੂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਇੱਥੇ ਸਨਮਾਨ ਕੀਤਾ ਸਵਾਗਤ ਕੀਤਾ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਇਹ ਪੰਥ ਦੇ ਸਾਹਮਣੇ ਅਪੀਲ ਕਰਦਾ ਸਾਰੇ ਪੰਥ ਨੂੰ ਕਿ ਤੁਹਾਡੇ ਸਾਹਮਣੇ ਜੋ ਜੋ ਕੁਝ ਅਸੀਂ ਕਿਹਾ ਉਹ ਤੁਹਾਡੇ ਸਾਹਮਣੇ ਆ ਹੁਣ ਫੈਸਲਾ ਤੁਸੀਂ ਕਰਨਾ ਕਿ ਇਹਨਾਂ ਦਾ ਹਸ਼ਰ ਜੋ ਹੋ ਰਿਹਾ